ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਪਹੁੰਚੇ ਸੀਗੇ ਸਤਲੁਜ ਦਰਿਆ ਦੇ ਕੰਢੇ ਤੇ। ਤੁਸੀਂ ਮੇਰੇ ਸੱਜੇ ਪਾਸੇ ਦੇਖ ਰਹੇ ਹੋ, ਪਰਲੀ ਸਾਈਡ ਨਿਗਾਹ ਮਾਰੋ, ਸਤਲੁਜ ਦਰਿਆ ਹੈ ਜਿਹੜਾ, ਉਹਦਾ ਸਾਫ਼ ਪਾਣੀ ਜਿਹੜਾ ਬਰਸਾਤੀ ਪਾਣੀ ਹੈ ਉਹ ਆ ਰਿਹਾ ਦਰਿਆ ਦੇ ਵਿੱਚ, ਤੇ ਬਿਲਕੁਲ ਨਾਲ ਮੇਰੇ ਬੁੱਢਾ ਦਰਿਆ ਦਾ ਜਿਹੜਾ ਪਾਣੀ ਆ ਉਹ ਵਿੱਚ ਰਲ ਰਿਹਾ। ਤੁਹਾਨੂੰ ਦਿਖਾ ਰਹੇ ਆ, ਉਹ ਸਾਹਮਣੇ ਉਹ ਬੁੱਢਾ ਦਰਿਆ ਹੈ ਜਿਹੜਾ ਸਤਲੁਜ ਦੇ ਵਿੱਚ ਇੱਥੋਂ ਇਹਦਾ ਪਾਣੀ ਜਿਹੜਾ ਦਾਖਲ ਹੁੰਦਾ ਏ। ਇਸ ਪਾਣੀ ਦੀ ਜਿਹੜੀ ਕੰਡੀਸ਼ਨ ਹੈ ਇਹ ਤੁਸੀਂ ਆਪ ਦੇਖ ਸਕਦੇ ਹੋ ਕਿ ਕੀ ਕੰਡੀਸ਼ਨ ਹੈ ਇਹਦੀ। ਬੇਹੱਦ ਗੰਦਾ ਪਾਣੀ ਹੈ, ਚਾਹੇ ਸਾਡੀ ਉਹ ਲੁਧਿਆਣੇ ਦੀ ਇੰਡਸਟਰੀ ਹੈ, ਚਾਹੇ ਸੀਵਰੇਜ ਦਾ ਪਾਣੀ ਹੈ, ਸਾਰਾ ਪਾਣੀ ਇਹਦੇ ਵਿੱਚ ਪੈ ਰਿਹਾ ਏ। ਸੋ ਕਿਤੇ ਨਾ ਕਿਤੇ ਸਰਕਾਰਾਂ ਵੀ ਇਹਦੇ ਲਈ ਜ਼ਿੰਮੇਵਾਰ ਨੇ। ਪਿਛਲੇ ਲੰਬੇ ਸਮੇਂ ਤੋਂ ਸਰਕਾਰਾਂ ਜਿਹੜੀਆਂ ਰਹੀਆਂ ਨੇ ਉਹਨਾਂ ਨੇ ਇਸ ਪ੍ਰਤੀ ਕੋਈ ਕੰਮ ਨਹੀਂ ਕਰਿਆ, ਕੋਈ ਕਾਰਜ ਨਹੀਂ ਕਰਿਆ। ਹੁਣ ਅਸੀਂ ਸਰਕਾਰ ਨੂੰ ਵੀ, ਸਾਡੇ ਲੋਕਾਂ ਨੂੰ ਵੀ, ਜਿਹੜੇ ਵੱਡੀਆਂ ਇੰਡਸਟਰੀਆਂ ਦੇ ਮਾਲਕ ਨੇ, ਉਹਨਾਂ ਰੰਗਣੀਆਂ ਫੈਕਟਰੀਆਂ ਦੇ ਮਾਲਕ ਨੇ, ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਯਾਰ ਕਿਤੇ ਨਾ ਕਿਤੇ ਸਾਨੂੰ, ਚਾਹੇ ਉਹ ਗੁਰਬਾਣੀ ਹੈ, ਚਾਹੇ ਬਾਈਬਲ ਹੈ, ਚਾਹੇ ਕੋਈ ਗੀਤਾ ਹੈ, ਕੋਈ ਵੀ ਧਾਰਮਿਕ ਗ੍ਰੰਥ ਹੈ ਜਿਹੜਾ, ਉਹ ਸਾਨੂੰ ਜਿਹੜੇ ਕੁਦਰਤੀ ਸਰੋਤ ਨੇ ਉਹਨਾਂ ਨੂੰ ਸਾਂਭਣ ਦੀ ਹਮੇਸ਼ਾ ਅਪੀਲ ਕਰਦਾ ਰਹਿੰਦਾ ਹੈ। ਜੇਕਰ ਅਸੀਂ ਗੁਰਬਾਣੀ ਦੀ ਗੱਲ ਕਰੀਏ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਈ ਦਾਈ ਦਾਇਆ ਖੇਲੇ ਸਗਲ ਜਗਤ। ਜਾਂ ਗੁਰਬਾਣੀ 'ਚ ਲਿਖਿਆ ਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸੋ ਪਾਣੀ ਤੋਂ ਬਿਨਾਂ ਇਹ ਜੀਵਨ ਨਹੀਂ ਹੈ। ਉਹ ਚਾਹੇ ਸਾਡਾ ਜੀਵਨ ਹੈ ਇਨਸਾਨਾਂ ਦਾ, ਚਾਹੇ ਪਸ਼ੂ ਨੇ, ਪੰਛੀ ਨੇ, ਬਨਸਪਤੀ ਹੈ, ਪਾਣੀ ਤੋਂ ਬਿਨਾਂ ਜਿਹੜਾ ਜੀਵਨ ਹੈ ਉਹ ਨਹੀਂ ਹੈ। ਪਾਣੀ ਤੋਂ ਬਗੈਰ ਕੋਈ ਵੀ ਜੀਵ ਜੰਤੂ ਜਿਹੜਾ ਰਹਿ ਨਹੀਂ ਸਕਦਾ। ਪਰ ਅਸੀਂ ਇਸ ਪਾਣੀ ਨੂੰ ਬੜੇ ਹੀ ਗਲਤ ਤਰੀਕੇ ਦੇ ਨਾਲ ਦੂਸ਼ਿਤ ਕਰ ਰਹੇ ਹਾਂ। ਸੋ ਕਿਤੇ ਨਾ ਕਿਤੇ ਸਰਕਾਰਾਂ ਵੀ ਜ਼ਿੰਮੇਵਾਰ ਨੇ, ਵੱਡੀ ਇੰਡਸਟਰੀ ਦੇ ਲੋਕ ਨੇ ਜਿਹੜੇ ਉਹ ਵੀ ਜ਼ਿੰਮੇਵਾਰ ਨੇ। ਜੇ ਛੋਟੇ ਪੱਧਰ ਤੇ ਗੱਲ ਕਰੀਏ ਤਾਂ ਸਾਨੂੰ ਵੀ, ਅਸੀਂ ਪਹਿਲਾਂ ਦੂਜੇ ਪਾਸੇ ਗਏ ਸੀ ਸਤਲੁਜ ਦੇ, ਉੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ। ਸੋ ਇਹਨਾਂ ਚੀਜ਼ਾਂ ਵੱਲ ਧਿਆਨ ਰੱਖਣਾ ਚਾਹੀਦਾ ਏ। ਇੱਕ ਵਾਰ ਫੇਰ ਅਸੀਂ ਆਪਣੇ ਵੱਲੋਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਪਿਛਲੀਆਂ ਸਰਕਾਰਾਂ ਨੇ ਜੋ ਮਰਜ਼ੀ ਕਰ ਲਿਆ, ਪਰ ਹੁਣ ਸਾਨੂੰ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਤੇ, ਉਹਨਾਂ ਤੋਂ ਬਹੁਤ ਉਮੀਦਾਂ ਨੇ। ਔਰ ਅਸੀਂ ਯਕੀਨ ਨਾਲ ਕਹਿ ਸਕਦੇ ਹਾਂ ਕਿ ਇਸ ਪਾਣੀ ਨੂੰ ਬਚਾਉਣ ਲਈ ਭਗਵੰਤ ਮਾਨ ਜੀ ਦਿਨ ਰਾਤ ਇੱਕ ਕਰਕੇ ਕੋਈ ਨਾ ਕੋਈ ਇਹਦਾ ਜਿਹੜਾ ਹੱਲ ਹੈ ਉਹ ਲੱਭ ਕੇ ਦੇਣਗੇ, ਔਰ ਇਸ ਬੁੱਢੇ ਨਾਲੇ ਨੂੰ ਸਾਫ਼ ਕਰਨ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਵੀ ਲੈਣਗੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਇੱਕ ਵਾਰ ਫੇਰ ਸਾਰੇ ਹੀ ਸਾਡੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਤੇ ਵੀ ਵੱਸਦੇ ਹੋ ਤਾਂ ਸਾਡੇ ਜਿਹੜੇ ਕੁਦਰਤੀ ਸਰੋਤ ਨੇ, ਉਹਨਾਂ ਨੂੰ ਖਰਾਬ ਨਾ ਕਰੋ, ਉਹਨਾਂ ਨੂੰ ਉਵੇਂ ਜਿਵੇਂ ਰਹਿਣ ਦਿਓ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।